ਮਾਨਸ ਜਨਮ ਇੱਥੋਂ ਹੌਲਾ ਹੋ ਜਾਂਦਾ। ਕਿਸੇ ਸੰਗਤ ਦੇ ਵਿੱਚੋਂ ਉੱਠਿਆ, ਕਾਲੇ ਮੋਤੀ ਪੱਲਾ ਉਹਦੇ ਕਹਿੰਦਾ ਬਾਦਸ਼ਾਹ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸਿੱਤੇ ਬੰਦ ਬੰਦ ਕਢਵਾਏ, ਖੋਪੜੀਆਂ ਲਾਹੀਆਂ, ਚਰਖੜੀਆਂ ਤੇ ਚੜ੍ਹੇ, ਤਨ ਅਰਨਾਂ ਚਿਰ ਬਹਿ ਗਏ। ਗੁਰਦਸੀਲ ਕੁਰਬਾਨੀਆਂ ਕੀਤੀਆਂ, ਆਪਣਾ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤੇਰੇ ਪਣ ਮਿੱਠਾ ਮਿੱਠਾ ਕਰਕੇ ਮੰਨਿਆ। ਤਿੰਨਾਂ ਵਰਤਮਾਨ ਸਮੇਂ ਅਤੇ ਪੁਰਾਤਨ ਸਿੰਘਾਂ ਸਿੰਘਣੀਆਂ, ਬੱਚਿਆਂ ਅਤੇ ਮਹਾਂਪੁਰਖਾਂ ਦੀਆਂ।
ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਸਾਲਾਨਾ ਜੋ ਜੋੜ ਮੇਲਾ ਪਿੰਡ ਗੋਪੀਪੁਰ ਦੀ ਸਾਧ ਸੰਗਤ ਵੱਲੋਂ, ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ ਮਨਾਇਆ ਜਾਂਦਾ, ਉਹਦੀਆਂ ਵਧਾਈਆਂ। ਬਾਕੀ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਬਾਹਰੋਂ ਨੌਜਵਾਨ ਮੁੰਡੇ ਸਾਰੇ ਬਹੁਤ ਸਹਿਯੋਗ ਦਿੰਦੇ ਆ। ਅਸੀਂ ਇਦਾਂ ਹੀ ਚਾਹੁੰਦੇ ਹਾਂ, ਸਾਨੂੰ ਸਾਰੀ ਕਮੇਟੀ ਨੂੰ ਨਗਰ ਦਾ ਇਦਾਂ ਹੀ ਇਤਫਾਕ ਬਣਿਆ ਰਵੇ, ਚੜ੍ਹਦੀ ਕਲਾ ਰਵੇ ਤੇ ਸਹਿਯੋਗ ਦਿੰਦੇ ਰਹਿਣ। ਅੱਗੇ ਨੌਜਵਾਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਬਿਲਡਿੰਗ ਦੇ ਵਿੱਚ, ਅਸੀਂ ਫੇਰ ਚਾਹੁੰਦੇ ਹਾਂ ਹੋਰ ਸਹਿਯੋਗ ਦੇਣ ਤੇ ਨਗਰ ਦੀ ਚੜ੍ਹਦੀ ਕਲਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਬਹੁਤ ਖੁਸ਼ੀ ਹੈ ਜੀ, ਬੜੀ ਕਿਰਪਾ ਸਤਿਗੁਰ ਦੀ, ਮਹਾਰਾਜ ਦੀ ਬੜੀ ਕਿਰਪਾ ਵਾ, ਬੜਾ ਨਗਰ ਦਾ ਸਹਿਯੋਗ ਆ, ਸਾਰਾ ਨਗਰ ਇੱਕ ਥਾਂ ਵਾ, ਬੜੀ ਕਿਰਪਾ।
ਇਹ ਜਿਹੜਾ ਸਾਲਾਨਾ ਜੋੜ ਮੇਲਾ ਵਾ, ਇਹ ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਉਹਦੇ ਵਿੱਚ ਸਾਰੇ ਪ੍ਰਬੰਧ ਸੰਗਤ ਦੇ ਭਲੇ ਦੇ ਵਾਸਤੇ ਕੀਤੇ ਜਾਂਦੇ, ਨਗਰ ਦੇ ਭਲੇ ਵਾਸਤੇ, ਮਾਲ ਡੰਗਰ ਦੇ ਭਲੇ ਵਾਸਤੇ, ਜੀਆਂ ਦੇ ਭਲੇ ਵਾਸਤੇ, ਨਗਰ ਦੀ ਇਲਾਕੇ ਦੀ ਚੜ੍ਹਦੀ ਕਲਾ ਵਾਸਤੇ ਇਹ ਅਖੰਡ ਪਾਠ ਸਾਹਿਬ ਹੁੰਦੇ ਸਾਲ ਪਿੱਛੋਂ। ਤੇ ਬੜੀ ਮਾਲਕ ਦੀ ਕਿਰਪਾ, ਮਹਾਰਾਜ ਇਦਾਂ ਕਰਵਾਉਂਦੇ ਰਹਿਣ, ਸੰਗਤ ਸਹਿਯੋਗ ਦਿੰਦੀ ਰਹੇ।
ਐਨਆਰਆਈ ਵੀਰ ਤੇ ਕਮੇਟੀ ਮੈਂਬਰਾਂ ਦਾ ਕਿੰਨਾ ਯੋਗਦਾਨ?
ਬਹੁਤ ਜ਼ਿਆਦਾ ਯੋਗਦਾਨ ਆ ਜੀ, ਸਾਰੇ ਬਹੁਤ ਇਤਫਾਕ ਆ, ਬੜਾ ਸਾਰਿਆਂ ਦਾ ਸਹਿਯੋਗ ਆ, ਬੱਚੇ ਬਹੁਤ ਸਹਿਯੋਗ ਦਿੰਦੇ ਬਾਹਰੋਂ ਤੇ ਬੜੀ ਸੇਵਾ ਕਰਵਾਈ ਬੱਚਿਆਂ ਨੇ, ਬੱਚਿਆਂ ਦੀ ਕਿਰਪਾ ਦੇ ਨਾਲ ਹੀ ਆ ਸਾਰਾ ਜਿਹੜਾ ਬਾਹਰੋਂ ਪੈਸਾ ਬਹੁਤ ਸਾਨੂੰ ਭੇਜਿਆ।
ਕਮੇਟੀ ਮੈਂਬਰਾਂ ਦਾ ਨਾਮ ਲੈਣਾ ਤੇ ਲੈ ਸਕਦੇ ਹੋ।
ਨਹੀਂ, ਉਹ ਜਾਣਦੇ ਸਭ, ਸੰਗਤ ਜਾਣਦੀ ਸਾਰੇ, ਕੋਈ ਕਿਹੜਾ ਕੋਈ ਓਪਰੀ ਗੱਲ, ਸਾਰੇ ਕਮੇਟੀ ਮੈਂਬਰ, ਸਾਰੀ ਪੰਚਾਇਤ, ਸਾਰਾ ਨਗਰ ਬਹੁਤ ਸਹਿਯੋਗ ਦਿੰਦਾ।
ਕੀ ਸੰਦੇਸ਼ ਦੇਣਾ ਚਾਹੁੰਦੇ ਯੂਥ ਨੂੰ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ?
ਯੂਥ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਜੀ, ਨਸ਼ਿਆਂ ਤੋਂ ਦੂਰ ਰਹਿਣ, ਕਮਾਈਆਂ ਕਰਨ, ਗੁਰੂ ਘਰ ਨਾਲ ਜੁੜੇ ਰਹਿਣ, ਅੰਮ੍ਰਿਤ ਛਕਣ, ਬਾਣੀ ਨਾਲ ਜੁੜਨ, ਬਾਣੀ ਨਾਲ ਜੁੜਨ ਤੇ ਸਤਿਗੁਰ ਕਿਰਪਾ ਕਰਨਗੇ, ਆਪੇ ਇਦਾਂ ਹੀ ਤਰੱਕੀਆਂ ਬਖਸ਼ਣਗੇ।
ਜਿਹੜੇ ਲੋਕ ਹੜ੍ਹਾਂ ਵਿੱਚ ਫਸੇ ਪਏ ਆ, ਉਹਨਾਂ ਨੂੰ ਆਪਣਾ ਕੋਈ ਮੈਸੇਜ ਦੇਣਾ?
ਉਹਨਾਂ ਤੇ ਵੀ ਮਾਲਕ ਕਿਰਪਾ ਕਰੇ, ਬੜੀ ਸੰਗਤ ਲੱਗੀ ਪਈ ਆ ਸੇਵਾ ਕਰਨ ਉਹਨਾਂ ਦੀ, ਸਰਕਾਰਾਂ ਵੀ ਲੱਗੀਆਂ ਪਈਆਂ, ਸੰਤ ਮਹਾਂਪੁਰਸ਼ ਵੀ ਲੱਗੇ ਆ। ਬਾਕੀ ਉਹ ਘਾਟਾ ਤਾਂ ਪੂਰਾ ਨਹੀਂ ਕੀਤਾ ਜਾ ਸਕਦਾ, ਬਾਕੀ ਆਪੇ ਸਤਿਗੁਰ ਆਪੇ ਇਦਾਂ ਆਉਂਦੇ ਰਹਿੰਦੇ, ਸਮੇਂ ਚੰਗੇ ਮਾੜੇ ਨਿਕਲ ਜਾਂਦੇ ਆ, ਦਿਨ ਫੇਰ ਆ ਜਾਂਦੇ ਚੰਗੇ, ਆਪੇ ਮਹਾਰਾਜ ਨੇ ਲਿਆਉਣੇ ਆ ਜੀ।
ਗੁਰਦੁਆਰਾ ਸਾਹਿਬ ਤੇ ਅਖੰਡ ਪਾਠਾਂ ਦੇ ਭੋਗ ਪਾਏ ਗਏ ਤੇ ਕਮੇਟੀ ਦਾ ਕਾਫੀ ਸਹਿਯੋਗ ਰਿਹਾ, ਕਮੇਟੀ ਮੈਂਬਰਾਂ ਦੇ ਜੇ ਕੋਈ ਨਾਮ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ, ਰਹਿਮਤ ਹੋਈ, ਜੋ ਪਿੰਡ ਗੋਪੀਪੁਰ, ਜ਼ਿਲ੍ਹਾ ਕਪੂਰਥਲਾ, ਜੋ ਬੜੀ ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ, ਰਹਿਮਤ ਸਦਕਾ, ਜੋ ਪਰਸੋਂ ਰੋਜ਼ ਤੋਂ ਲੈ ਕਰਕੇ ਜੋ ਗੁਰੂ ਘਰ ਸਾਲਾਨਾ ਜੋ ਜੋੜ ਮੇਲਾ, ਸਾਲਾਨਾ ਸਮਾਗਮ, ਜੋ ਬੜੇ ਹੀ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਕਰਵਾਇਆ ਜਾਂਦਾ ਹੈ। ਸੋ ਇਸ ਸਾਲ ਵੀ ਬੜੇ ਹੀ ਧੂਮ-ਧਾਮ ਦੇ ਨਾਲ ਇਹ ਸਮਾਗਮ ਸਤਿਗੁਰਾਂ ਦੀ ਕਿਰਪਾ ਸਦਕਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਮਨਾਇਆ ਗਿਆ ਔਰ ਸਰਬੱਤ ਸੰਗਤਾਂ ਨੇ ਬੜੇ ਹੀ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਸੇਵਾ ਕੀਤੀ ਹੈ, ਜੋ ਕਿ ਇਹ ਕਮੇਟੀ ਸ਼੍ਰੀਮਾਨ ਸੰਤ ਬਾਬਾ ਲੀਡਰ ਸਿੰਘ ਜੀ ਮਹਾਂਪੁਰਖ ਗੁਰਦੁਆਰਾ ਗੁਰਸਰ ਸਾਹਿਬ ਸੈਂਪਲਾਬਾਦ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ ਬਣੀ ਸੀ। ਸੋ ਮੁੱਖ ਸੇਵਾਦਾਰ ਸਰਦਾਰ ਸੁਰਜੀਤ ਸਿੰਘ ਜੀ ਔਰ ਕਮੇਟੀ ਮੈਂਬਰ ਨੇ ਜੋ ਸਰਦਾਰ ਤਾਰਾ ਸਿੰਘ ਜੀ ਔਰ ਮੈਂਬਰ ਸਰਦਾਰ ਸੁੱਚਾ ਸਿੰਘ ਜੀ ਔਰ ਸਰਦਾਰ ਬਲਵੀਰ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਸੂਰਤਾ ਸਿੰਘ ਜੀ, ਸਰਦਾਰ ਬਹਾਦਰ ਸਿੰਘ ਜੀ, ਸਰਦਾਰ ਤਰਸੇਮ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਜੀ, ਸਰਦਾਰ ਜੀਤ ਸਿੰਘ ਜੀ, ਸਰਦਾਰ ਕੇਵਲ ਸਿੰਘ ਜੀ ਔਰ ਸਰਬੱਤ ਸੰਗਤ ਔਰ ਸਰਦਾਰ ਭਜਨ ਸਿੰਘ ਜੀ ਔਰ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਬਹੁਤ ਹੀ ਭੋਗਾਂ ਤੋਂ ਉਪਰੰਤ ਗੁਰੂ ਕੀਆਂ ਢਾਡੀ ਵਾਰਾਂ ਜਥਾ ਆਇਆ ਔਰ ਉਹਨਾਂ ਨੇ ਬੜੇ ਹੀ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਿਆ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਅੱਗੇ ਤੋਂ ਇਸੇ ਤਰੀਕੇ ਦੇ ਨਾਲ ਬੜੀ ਹੀ ਚੜ੍ਹਦੀ ਕਲਾ ਦੇ ਵਿੱਚ ਇਸੇ ਤਰੀਕੇ ਦੇ ਨਾਲ ਇਹ ਸਮਾਗਮ ਹੁੰਦੇ ਰਹਿਣ ਔਰ ਚੜ੍ਹਦੀ ਕਲਾ ਰਹੇ। ਔਰ NRI ਵੀਰਾਂ ਦਾ ਵੀ ਬੜਾ ਸਹਿਯੋਗ ਹੈ, ਕਿਉਂਕਿ ਉਹਨਾਂ ਦੀ ਕਿਰਪਾ ਸਦਕਾ ਔਰ ਸੰਗਤ ਦੀ ਕਿਰਪਾ ਸਦਕਾ, ਕਮੇਟੀ ਦੇ ਸਦਕਾ ਔਰ ਇਹ ਸਮਾਗਮ ਹੁੰਦੇ ਨੇ ਔਰ ਬਹੁਤ ਹੀ ਸੇਵਾ ਬੜੀ ਚੜ੍ਹਦੀ ਕਲਾ ਦੇ ਵਿੱਚ ਚੱਲ ਰਹੀ ਹੈ। ਬੜੀ ਸੋਹਣੀ ਗੁਰੂ ਘਰ ਦੀ ਇਮਾਰਤ ਬਣੀ ਹੋਈ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।